ਹਾਂ ਮੈਂ ਦਲਜੀਤ ਸਿੰਘ ਕਲਸੀ बोल ਰਿਹਾ ਹਾਂ ਜੀ ਡਿਬੂਗੜ ਤੋਂ ਤੇ ਸੱਜ ਅਦਮਨੂ ਟੀਵੀ ਤੇ ਵੀ ਕੱਲ ਪ੍ਰਾਈਮ ਟਾਈਮ ਤੇ ਕਾਫੀ ਤਰ੍ਹਾਂ ਚੈਨਲਾਂ ਨੇ ਕਵਰ ਕੀਤਾ ਹੋਇਆ ਸੀ ਦੇਖਿਆ ਤੇ ਕੱਲ ਗਵਨ ਸਿੰਘ ਆਉਕੇ ਭਾਈ ਦੇ ਮਾਤਾ ਜੀ ਕੋਈ ਪਿਓਸ਼ ਹੋ ਗਏ ਸੀ ਔਰ ਭਾਈ ਸਾਹਿਬ ਦੇ ਮਾਤਾ ਜੀ ਨੂੰ ਵੀ ਚੱਕਰ ਚੁੱਕਾ ਆ ਗਏ ਸੀ ਬੜਾ ਦੁੱਖ ਹੁੰਦਾ ਹੈ ਕਿ ਇਹ ਬਜ਼ੁਰਗ ਮਾਵਾਂ ਜਿਨ੍ਹਾਂ ਦਾ ਉਪੋਕਰਤਾਲ ਵਿਚਾਰੀਆਂ ਰੱਖ ਕੇ ਬੈਠੀਆਂ ਦੈਂਸ ਵੀਰੇ ਸੁਪਰੀਡੈਂਟ ਜਿਹੜੇ ਜੇਲ੍ਹ ਤੇ ਹੈਗੇ ਉਹ ਆਏ ਸੀਗੇ ਉਹਨਾਂ ਨਾਲ ਗੱਲਬਾਤ ਕਰਦਾ ਸੀ ਤੇ ਉਹ ਕਹਿੰਦਾ ਯਾਰ ਕਿ ਹਮਨੇ ਤੋਂ ਯਹਾਂ ਸੇ ਆਈਜੀ ਮੈਡਮ ਜੋ ਆਈਜੀ ਜੇਲ ਹੈ ਉਹਨੇ ਪੰਜਾਬ ਨੂੰ ਲੈ ਕੇ ਡੇਟਾ ਭੇਜਤਾ ਹੋਏ ਕਈ ਦਿਨ ਪਹਿਲਾਂ ਕਿ ਵੀ ਸਹੀ ਜ਼ਿੰਮੇਵਾਰ ਨਹੀਂ ਹੋਵਾਂਗੇ ਕਿਉਂਕਿ ਇੱਥੇ ਲਗਾਤਾਰ ਹਾਲਤ ਜਿਹੜੀ ਹੈਗੀ ਖਰਾਬ ਹੋ ਰਹੀ ਹੈ ਜੇਤੀ ਕੇ ਅੰਦਰ ਰਿਪੋਰਟ ਹਰ ਰੋਜ਼ ਭੇਜਦੇ ਪਏ ਆ ਉਸ ਦੇ ਬਾਵਜੂਦ ਵੀ ਪੰਜਾਬ ਸਰਕਾਰ ਵੱਲੋਂ ਕੋਈ ਵੀ ਉਹਨਾਂ ਦੇ ਕੰਨ ਤੇ ਜੂਨ ਹੀ ਰੈਂਗਦੀ ਪਈ ਮੈਂ ਹੈਰਾਨ ਆ ਯਾਰ ਕਿ ਪੰਜਾਬੀਆਂ ਨਾਲ ਆ ਕਿਹੋ ਜਿਹਾ ਧੱਕਾ ਹੈ ਤੁਹਾਡੇ ਤੇ ਜੋ ਵੀ ਇਲਜ਼ਾਮ ਲਾਏ 35 ਕਰੋੜ ਔਰ 158 ਅਕਾਊਂਟ ਔਰ ਪਾਕਿਸਤਾਨ ਦੇ ਨਾਲ ਲਿੰਕ ਕੋਈ ਇੱਕ ਪੈਸੇ ਦਾ ਸਬੂਤ ਜਿਹੜਾ ਉਹ ਪੇਸ਼ ਨਹੀਂ ਹੋਇਆ ਇੱਕ ਪੈਸੇ ਦਾ ਕੋਈ ਅਕਾਊਂਟ ਨਹੀਂ ਨਜ਼ਰ ਆਇਆ ਮੈਂ ਤਾਂ ਇਹਨਾਂ ਵੀ ਕਿਹਾ ਸੀ ਕਿ ਅਗਰ ਮੈਂ ਕਿਸੇ ਗਲਤ ਤਰੀਕੇ ਦੇ ਨਾਲ ਜਾਂ ਕਿਸੇ ਤਰੀਕੇ ਨਾਲ ਵੀ ਭਾਰਤ ਵਿੱਚ ਪੈਸੇ ਮੰਗਵਾਏ ਹੋਣ ਬਾਹਰੋਂ ਦੀ ਜਾਂ ਇਹੋ ਜਿਹੇ ਕੰਮ ਦੇ ਲਈ ਜਾਂ ਇਸ ਤਰ੍ਹਾਂ ਨਾਲ ਜਾਂ ਕੋਈ ਅਕਾਊਂਟ ਮੈਂ ਖੋਲਿਆ ਹੋਵੇ ਕਿਤੇ ਵੀ ਇੰਡੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਇੱਕ ਵੀ ਇਕਾਂਕ ਕੋਈ ਹੋਵੇ ਕੋਈ ਮੇਰੀ ਕੋਈ ਫੋਟੋ ਹੋਵੇ ਪਾਕਿਸਤਾਨ ਦੇ ਕਿਸੇ ਐਸੇ ਆਬਜੈਕਸ਼ਨੇਬਲ ਬੰਦੇ ਦੇ ਨਾਲ ਤੇ ਮੈਂ ਸਰਹੰਗ ਫਾਂਸੀ ਕਬੂਲ ਕਰਦਾ ਕੋਈ ਹੋਇਆ ਨਹੀਂ ਉਹਦਾ ਸਾਡਾ ਐਨਐਸਏ ਦੇ ਖਿਲਾਫ ਅਸੀਂ ਕੋਰਟ ਦੇ ਵਿੱਚ ਸਾਡ ਕੋਈ ਚਾਰਾ ਕੀ ਸੀ ਅਸੀਂ ਕੋਰਟ ਜਾਂਦੇ ਅਸੀਂ ਕੋਰਟ ਗਏ ਕੋਰਟ ਦੇ ਅੰਦਰ ਉਹ ਸਣੀਦੋਲ ਵਾਲੀ ਗੱਲ ਹੈ ਤਾਰੀਖ ਤੇ ਤਾਰੀਖ ਤਾਰੀਖ ਤੇ ਤਾਰੀਖ ਚਲੀ ਜਾਂਦਾ ਕੱਲ 26 ਤਾਰੀਖ ਸੀ 26 ਤਰੀਕ ਨੂੰ ਸਾਡੀ ਡੇਟ ਸੀ ਇਸ ਹਾਲਤ ਦੇ ਵਿੱਚ ਵੀ ਜਦੋਂ 10ਵਾਂ ਦਿਨ ਸੀ ਸਾਡੀ ਪੋਖੜਦਾਲ ਦਾ ਅੱਜ 11ਵਾਂ ਦਿਨ 10ਵੇਂ ਦਿਨ ਸਾਡੀ ਪੋਖੜਦਾਲ ਦਾ ਔਰ ਉੱਥੇ ਕਦੀ ਕੋਰਟ ਦੇ ਵਿੱਚ ਚੱਲ ਰਿਹਾ ਕਰੀ ਜੀ ਆ ਪੇਪਰ ਕੱਟਾ ਹੈ ਕਦੀ ਜੀ ਆ ਸਿਵਲ ਦਾ ਕੇਸ ਹੈ ਕਦੀ ਜੇ ਤੇ ਸਰਕਾਰੀ ਵਕੀਲ ਦੇ ਘਰ ਕੋਈ ਮਰਗ ਹੋ ਗਿਆ ਤੇ ਡੇਟਾਂ ਜਿਹੜੀਆਂ ਪੈਂਦੀਆਂ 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 ਹੁਣ ਇੱਥੇ ਤੱਕ ਹੋ ਗਿਆ ਕਿ 26 ਨੂੰ ਜਦੋਂ 3 ਹਫ਼ਤੇ ਰਹਿ ਗਏ ਫਿਰ ਡੇਟ ਪੈਗੀ ਇਹ ਨਿਆਂਪਾਲਿਕਾ ਹੈ ਇਹਦੇ ਵਿੱਚੋਂ ਕੀ ਨਿਆ ਕਿਸ ਨੂੰ ਮਿਲਣਾ ਹੈ ਤੇ ਇੱਕ ਤਾਂ ਉਮੀਦ ਹੀ ਨਹੀਂ ਹੁੰਦਾ ਭਾਵੇਂ ਅਗਲੀ ਡੇਟ ਫੋਰ ਕਰੇ ਨਹੀਂ ਕਰੇ ਸਾਨੂੰ ਦੇ ਮਤਲਬ ਇਹ ਕਹਿਣਾ ਚਾਹੀਦਾ ਵਕੀਲ ਨੂੰ ਕਿ ਸਾਡੇ ਯਾਰ ਜਾ ਹੀ ਨਾ ਨਾ ਕਿਰਨ ਸਾਹਿਬ ਨੂੰ ਮੈਨੂੰ ਲੱਗਦਾ ਕਿ ਫੋਨ ਕਰਕੇ ਮੈਂ ਬੋਲਦਾ ਕਿ ਭਾਈ ਜੀ ਜਾਣ ਦੀ ਲੋੜ ਹੀ ਨਹੀਂ ਕੀ ਫਾਇਦਾ ਕੀ ਹੈ ਸਾਡਾ ਕੋ ਕੀ ਆਪਸ਼ਨ ਹੈਗਾ ਅਸੀਂ ਨਿਆ ਬਿਲ ਹੀ ਜੁੜੀ ਪਲਿੱਟ ਜਾਂਦੇ ਉਥੋਂ ਦੀ ਕੋਈ ਸਾਨੂੰ ਹੈਲਪ ਨਹੀਂ ਹੋਈ ਦੂਸਰੇ ਕਿਸੇ ਦੀ ਬਿਊਰੋਕ੍ਰੇਸੀ ਇਥੇ ਜਿੰਨੀਆਂ ਏਜੰਸੀਆਂ ਆਈਆਂ ਉਹਨਾਂ ਏਜੰਸੀਆਂ ਨੇ ਜਿੰਨੇ ਵਾਦੇ ਕੀਤੇ 2 ਮਹੀਨੇ ਚ ਹੋ ਜਾਏਗਾ 1 ਮਹੀਨੇ ਚ ਹੋ ਜਾਏਗਾ 3 ਮਹੀਨੇ ਚ ਹੋ ਜਾਏਗਾ ਸਭ ਝੂਠ ਕੁਝ ਨਹੀਂ ਹੋਇਆ ਤੀਸਰੀ ਤਰਫ ਆ ਜਾਈਏ ਤੀਜੀ ਤਰਫ ਹੁੰਦੇ ਐ ਪੋਲੀਟੀਸ਼ੀਅਨ ਪੋਲੀਟੀਸ਼ੀਅਨ ਵੱਲੋਂ ਜਿੱਦਾਂ ਵੀ ਕੋਸ਼ਿਸ਼ ਕਰ ਸਕਦੇ ਸੀਗੇ ਉੰਨੀ ਕੋਸ਼ਿਸ਼ ਕੀਤੀ ਪਰ ਕੋਈ ਉਦੋਂ ਵੀ ਕੋਈ ਜਿੱਦਾਂ ਮੈਂ ਦੱਸ ਰਹਿਣ ਸਵੇਰੇ ਸੁਪਰੀਡੈਂਟ ਸਾਹਿਬ ਨੇ ਦੱਸਿਆ ਮੈਂ ਤਾਂ ਹੈਰਾਨ ਹੋਇਆ ਕਿ ਵੀ ਇਹ ਇੰਨੀ ਗੱਲ ਲਿਖ ਕੇ ਦੇ ਚੁੱਕੇ ਐ ਕਿ ਵੀ ਇੱਥੇ ਕਿਸੇ ਦੇ ਨਾਲ ਕੁਝ ਵੀ ਹੋ ਜਾਵੇ ਜਾਨ ਮਾਲ ਦਾ ਨੁਕਸਾਨ ਹੋਇਆ ਤੇ ਅਸੀਂ ਜ਼ਿੰਮੇਵਾਰ ਨਹੀਂ ਐ ਕਿਉਂਕਿ ਇੱਥੇ ਲਗਾਤਾਰ ਖਾਲ ਖਰਾਬ ਹੋ ਰਿਹਾ ਐ ਤੇ ਉਸ ਦੇ ਬਾਵਜੂਦ ਸਰਕਾਰ ਵੱਲੋਂ ਕੁਝ ਨਹੀਂ ਹੈਗਾ ਪਰਿਵਾਰਾਂ ਨੂੰ ਉਹਨਾਂ ਨੇ ਬੁਲਾਇਆ ਸੀ ਪੀਐਮ ਹਾਊਸ ਤੇ ਕੋਈ ਮਿਲਿਆ ਨਹੀਂ ਕੋਈ ਵੀ ਇਹ ਇਹ ਸੈਂਸਿਟੀਵਿਟੀ ਹੈਗੀ ਐ ਇਸ ਈਸ ਦੇ ਲਈ ਉਹ ਮਾਵਾਂ ਉੱਥੇ ਬੈਠੀਆਂ ਵਿਚਾਰੀਆਂ ਉਹਨਾਂ ਨੂੰ ਕਿਹਾ ਸੀ ਨਾ ਭੋਖੜਤਾਲ ਕਰੋ ਲੇਕਿਨ ਨਹੀਂ ਮੰਨਦੇ ਅਗਲੇ ਤੇ ਅਹੀਂ ਹਣ ਮੈਂ ਸੋਚਿਆ ਆਖਰੀ ਵਾਰ ਅ ਭਗਵੰਤ ਮਾਨ ਸਾਹਿਬ ਨੂੰ ਮੈਂ ਬੇਨਤੀ ਕਰਾਂ ਕਿ ਮੈਂ ਭਗਵੰਤ ਮਾਨ ਸਾਹਿਬ ਤੁਹਾਡੇ ਕੋਲ ਮੇਰੀ ਗੱਲ ਅੱਕ ਪਹੁੰਚਦੀ ਹੋਏ ਕਿਸੇ ਤਰ੍ਹਾਂ ਨਾਲ ਤਾਂ ਮੈਂ ਤੁਹਾਨੂੰ ਇਹ ਕਹਿਣਾ ਚਾਹਨਾ ਕਿ ਸਾਨੂੰ ਇੱਥੇ 11 ਮਹੀਨੇ ਤੋਂ ਵੱਧ ਹੋ ਗਿਆ ਸਾਨੂੰ ਕਿਤੋਂ ਦੀ ਕੋਈ ਨਿਆ ਨਹੀਂ ਮਿਲਿਆ ਤੁਸੀਂ ਜਦੋਂ ਨਵੇਂ-ਨਵੇਂ ਪੋਲਿਟਿਕ ਚ ਆਏ ਸੀਗੇ ਤੇ ਅਸੀਂ ਸਾਰਿਆਂ ਨੇ ਤੁਹਾਨੂੰ ਅਸੰਤ ਕੀਤਾ ਸੀਗਾ ਤੁਹਾਨੂੰ ਪ੍ਰਮੋਟ ਕੀਤਾ ਸੀਗਾ ਸਾਡੀਆਂ ਪੁਰਾਣੀਆਂ ਫੇਸਬੁੱਕਾਂ ਦੇ ਜਾ ਕੇ ਤੁਸੀਂ ਦੇਖੋ ਤੁਹਾਡੇ ਵੀਡੀਓ ਵੀ ਪਏ ਹੋਣੇ ਕਈ 2015 ਦੇ ਵਿੱਚ ਤੁਹਾਡੇ ਨਾਲ ਮੇਰੀ ਇੱਕ ਮੁਲਾਕਾਤ ਸੀ ਉਸ ਰੋਡੋ ਦੇ ਵਿੱਚ ਇਹ ਲਿਖਿਆ ਸੀਗਾ 2015 ਦੇ ਵਿੱਚ ਫੇਸਬੁੱਕ ਤੇ ਨੈਕਸਟ ਸੀਐਮ ਆਫ ਪੰਜਾਬ ਉਦੋਂ ਸ਼ਾਇਦ ਤੁਹਾਨੂੰ ਇਹ ਵਿਸ਼ਵਾਸ ਨਹੀਂ ਸੀਗਾ ਮੈਂ ਉਹ ਤੁਹਾਨੂੰ ਇੱਕ ਗੱਲ ਬੋਲੀ ਸੀ ਉਸ ਦੇ ਅੱਜ ਇੰਨੇ ਸਾਲਾਂ ਬਾਅਦ ਅਹੀ ਤੁਹਾਨੂੰ ਵੋਟ ਦਿੱਤੀ ਜਾਂ ਨਹੀਂ ਦਿੱਤੀ ਬਦਕਿਸਮਤੀ ਨਾਲ ਜਾਂ ਖੁਸ਼ਕਿਸਮਤੀ ਦੇ ਨਾਲ ਤੁਸੀਂ ਅੱਜ ਪੰਜਾਬ ਦੇ ਰਾਜਾ ਤੁਸੀਂ ਪੰਜਾਬ ਦੇ ਚੀਫ ਮਿਨਿਸਟਰ ਤੁਹਾਡੇ ਹੱਥ ਵਿੱਚ ਪਾਵਰ ਹੈ ਤੁਹਾਡੇ ਕਹਿਣ ਤੇ ਤੁਹਾਡੇ ਇਸ਼ਾਰੇ ਤੇ ਐਮਐਸ ਲੱਗਦੀ ਹੈ ਤੁਹਾਡੇ ਇਸ਼ਾਰੇ ਤੇ ਐਮਐਸ ਹਟ ਤੱਕ ਵੀ ਹੈ ਅੱਜ ਤੁਹਾਡੇ ਕੋਲ ਇੱਕ ਮੈਂ ਕਹਿੰਦਾ ਇੱਕ ਬਹੁਤ ਵੱਡਾ ਮੌਕਾ ਹੈ ਕਿ ਤੁਸੀਂ ਆਪ ਸਭ ਨੂੰ ਲੀਡ ਲੈ ਕੇ ਇਸ ਚੀਜ਼ ਦੇ ਵਿੱਚ ਅੱਗੇ ਆਓ ਤੇ ਆ ਕੇ ਉਹ ਜਿਹੜੀਆਂ ਬਜ਼ੁਰਗ ਮਾਵਾ ਨੇ ਘੱਟ ਤੋਂ ਘੱਟ ਉਹਨਾਂ ਦਾ ਭੋਖੜ ਤਾਂ ਤੁਸੀਂ ਖਟਵਾ ਦੋ ਕਿਤੇ ਨਾ ਕਿਤੇ ਜਿਹੜੀ ਇੰਨੀ ਵੱਡੇ ਲੈਵਲ ਦੇ ਉੱਤੇ ਸਿੱਖਾਂ ਦੇ ਵਿੱਚ ਸਿੱਖਾਂ ਦੇ ਬਹੁਤ ਵੱਡੇ ਵਰਗ ਦੇ ਵਿੱਚ ਇੱਕ ਨਿਰਾਸ਼ਤਾ ਹੈ ਸਰਕਾਰ ਦੇ ਬਤੀ ਇੱਕ ਵਿਰੋਧਤਾ ਹੈ ਉਸ ਨੂੰ ਕਾ ਕਰੋ ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਸਾਡੀ ਸਜਾ ਘੱਟ ਕਰ ਦੋ ਤੁਸੀਂ ਸਾਨੂੰ ਸਜਾ ਦੇ ਲਈ ਹੁਣ ਤਾਂ ਤੁਸੀਂ ਲਵਾ ਲਿਆ ਅਹੀਂ ਸਿਰਫ ਇੰਨਾ ਹੀ ਮੰਗਦੇ ਆ ਕਿ ਸਾਨੂੰ ਪੰਜਾਬ ਲਾਓ ਸਾਡੇ ਤੇ ਜਿਹੜੇ ਪਰਚੇ-ਪੁਰਚੇ ਹੈਗੇ ਆ ਇਹ ਦਫਾ ਕਰੋ ਕਿਉਂਕਿ ਸਜ਼ਾ ਤੁਸੀਂ ਦੇ ਹੀ ਦਿੱਤੀ ਨਾ ਇਹਨੂੰ ਤੁਸੀਂ ਕੋਈ ਨਹੀਂ ਇਹ ਤੇ ਡਿਟੈਂਸ਼ਨ ਸੀ ਹੈ ਤੇ ਸਜ਼ਾ ਇੱਕ ਸਾਲ ਤੁਸੀਂ ਦੁਖੀ ਕਰ ਲਿਆ ਦੁਖੀ ਹੋ ਲਏ ਸਾਡੇ ਪਰਿਵਾਰ ਦੁਖੀ ਹੋ ਲਏ ਬਹੁਤ ਮਾਨੀ ਨੁਕਸਾਨ ਹੋ ਗਿਆ ਬਹੁਤ ਮਾਨਸਿਕ ਨੁਕਸਾਨ ਹੋ ਗਿਆ ਹੁਣ ਘੱਟ ਤੋਂ ਘੱਟ ਉੱਥੇ ਜਿਹੜੇ 30 ਬੰਦੇ ਅੰਮ੍ਰਿਤਸਰ ਜੇਲ੍ਹ ਚ ਬੰਦ ਨੇ ਉਹਨਾਂ ਦੀਆਂ ਬੇਲਾਂ ਕਰਾਉਣੀਆਂ ਸ਼ੁਰੂ ਹੋ ਜਾਣ ਇੰਨੀ ਹੀ ਸਾਡੀ ਮੰਗ ਹੈ ਤੁਸੀਂ ਇਹ ਤੁਹਾਡੇ ਵੱਲੋਂ ਚਾਹੀਦਾ ਹੈ ਕਿ ਤੁਸੀਂ ਜੋ ਭਾਈ ਸਾਹਿਬ ਕਰ ਰਹੇ ਸੀਗੇ ਨਸ਼ਾ ਛੁਡਾਉਣ ਦੀ ਗੱਲ ਹੋ ਰਹੀ ਸੀ ਨਾ ਸਾਡੇ ਤੇ ਐਨਐਸਏ ਇਸ ਲਈ ਲਾ ਦਿੱਤਾ ਗਿਆ ਜਿਹਦੇ ਵਿੱਚੋਂ ਇੱਕ وجہ ਇਹ ਦੱਸੀ ਗਈ ਕਿ ਨਸ਼ਾ ਛਡਾਊ ਕੇਂਦਰ ਚੱਲਦਾ ਪਿਆ ਸੀਗਾ ਉਸਦੇ ਪੇਪਰ ਪੂਰੇ ਨਹੀਂ ਸੀਗੇ ਲੈ 10000 ਨਸ਼ਾ ਛਡਾਊ ਕੇਂਦਰ ਸੀਗਾ ਨਸ਼ਾ ਈਲਾंदे ਨਹੀਂ ਪਏ ਸੀ ਉੱਤੇ ਕੋਈ ਹਾਪਤਾ ਨਹੀਂ ਖੋਲਿਆ ਸੀਗਾ ਨਸ਼ਾ ਛੁਡਾਉਣ ਦੇ ਵਿੱਚ ਅਗਰ ਕੋਈ ਪੇਪਰ ਘੱਟ ਸੀਗੇ ਸਰਕਾਰ ਵੱਲੋਂ ਇਹ ਹੋਣਾ ਚਾਹੀਦਾ ਸੀਗਾ ਕਿ ਅਸੀਂ ਤੁਹਾਨੂੰ ਜਗ੍ਹਾ ਦਿੰਨੇ ਆਂ ਅਸੀਂ ਤੁਹਾਨੂੰ ਦਵਾਈਆਂ ਦਿੰਨੇ ਆਂ ਅਸੀਂ ਤੁਹਾਨੂੰ ਮੈਨ ਪਾਵਰ ਦਿੰਨੇ ਆਂ ਕਿ ਤੁਸੀਂ ਇਹ ਵਧੀਆ ਕੰਮ ਕਰਦੇ ਪਏ ਹੋ ਪੰਜਾਬ ਜਿਹੜਾ ਨਸ਼ਿਆਂ ਦੇ ਵਿੱਚ ਬੇੜਾ ਗਰਖ ਹੋ ਰਿਹਾ ਜਵਾਨੀ ਦਾ ਉਸ ਨੂੰ ਕੱਢਣ ਦੇ ਵਿੱਚ ਅਸੀਂ ਰਲ ਕੇ ਕੰਮ ਕਰੀਏ ਤੁਸੀਂ ਸਭਾ ਸਾਡੇ ਤੇ ਐਨਐਸ ਲਾ ਕੇ ਸਾਨੂੰ ਇੱਥੇ ਛੱਡ ਦਿੱਤਾ ਹੁਣ ਵੀ ਹੁਣ ਵੀ ਅਸੀਂ ਜੇ ਤੁਸੀਂ ਮਿਲ ਕੇ ਭਾਈ ਸਾਹਿਬ ਦੇ ਨਾਲ ਇਹ ਇਹ ਜਿਹੜੀਆਂ ਚੀਜ਼ਾਂ ਅਸੀਂ ਕਰਨਾ ਚਾਹ ਰਹੇ ਆਂ ਇਹਦੇ ਵਿੱਚ ਰਲ ਮਿਲ ਕੇ ਚੱਲੀਏ ਤੁਸੀਂ ਉਹ ਮੁਹੱਲਾ ਕਲੀਨਿਕ ਤੇ ਖੋਲਦੇ ਪਏ ਮੁਹੱਲਾ ਕਲੀਨਿਕਾ ਚ ਜਾਣਾ ਕਿ ਕਿਨੇ ਐ ਜਵਾਨੀ ਦਾ ਸਾਰੀ ਗਰਗ ਹੋਈ ਜਾ ਰਹੀ ਹੈ ਨਸ਼ਿਆਂ ਦੇ ਵਿੱਚ ਘਰਾਂ ਦੇ ਘਰ ਉੱਜੜਦੇ ਪਏ ਐ ਇਹੀ ਨਸ਼ਾ ਮੁਹੱਲਾ ਕਲੀਨਿਕਾ ਦੇ ਵਿੱਚ ਜਾ ਕੇ ਉਹਦੇ ਕਿਹੜੇ ਦੀਵੇ ਬਾਲਾਂਗੇ ਹੁਣ ਤੁਹਾਨੂੰ ਇਹ ਵੀ ਇੱਕ ਬੇਇੰਤੀ ਹੈ ਤੁਸੀਂ ਇੱਕ ਵੱਡੇ ਆਰਟਿਸਟ ਰਹੇ ਹੋ ਤੁਸੀਂ ਸਟੇਜ ਦੇ ਮਾਹਿਰ ਆਰਟਿਸਟ ਰਹੇ ਹੋ ਤੁਸੀਂ ਸਟੇਜ ਤੋਂ ਜਿਹੜੇ ਚੜ ਚੜਦੇ ਸਾਰ ਹੀ ਤੁਸੀਂ ਆਡੀਅנס ਦੀ ਨਰਜ ਪੜ ਲੈਂਦੇ ਹੁੰਦੇ ਸੀਗੇ ਅੱਜ ਤੁਸੀਂ ਜਿਸ ਸੰਗਾਸਨ ਤੇ ਬੈਠੇ ਹੋ ਇਹ ਸੰਗਾਸਨ ਤੁਹਾਡਾ ਸਟੇਜ ਹੈ ਤੇ ਪੂਰਾ ਪੰਜਾਬ ਤੁਹਾਡੀ ਆਡੀਅנס ਹੈ ਤੁਸੀਂ ਕਿਉਂ ਆਡੀਅנס ਦੀ ਨਰਜ ਫੜਨ ਦੇ ਵਿੱਚ ਫੇਲ ਹੁੰਦੇ ਪਏ ਹੋ ਮੈਨੂੰ ਲੱਗਦਾ ਹੈ ਕਿ ਤੁਹਾਡੇ ਸਲਾਹਕਾਰ ਤੁਹਾਨੂੰ ਗਲਤ ਸਲਾਹਾਂ ਦੇ ਰਿਹਾ ਹੈ ਨਾ ਕਿਸਾਨਾਂ ਦੇ ਮਸਲੇ ਦੇ ਵਿੱਚ ਅਸੀਂ ਠੀਕ ਕਰਨਾ ਚੱਲ ਪਾ ਰਹੇ ਆ ਨਾ ਇੱਧਰ ਅਸੀਂ ਇਸ ਟੀਨ ਨੂੰ ਸੰਭਾਲ ਪਾ ਰਹੇ ਆ ਅੱਜ ਤੁਸੀਂ ਜਿੱਥੇ ਵੀ ਜਿਹੜੀ ਵੀ ਜਗ੍ਹਾ ਤੇ ਹੋ ਤੁਹਾਡੇ ਬੀਤੇ ਹੋਏ ਕੱਲ੍ਹ ਵੀ ਤੁਸੀਂ ਕੀ ਫੈਸਲੇ ਲਏ ਸੀ ਉਸ ਵਜ੍ਹਾ ਨਾਲ ਤੁਸੀਂ ਅੱਜ ਜਿਸ ਪੋਜੀਸ਼ਨ ਤੇ ਹੋ ਉੱਥੇ ਹੋ ਅੱਜ ਤੁਸੀਂ ਕੀ ਫੈਸਲੇ ਲਹੋਗੇ ਉਹ ਆਉਣ ਵਾਲੇ ਕੱਲ੍ਹ ਵੀ ਤੁਹਾਡੀ ਕੀ ਪੋਜੀਸ਼ਨ ਹੋਏਗੀ ਉਹਦੇ ਉੱਤੇ ਡਿਪੈਂਡ ਕਰਨਾ ਹੈ ਜੇ ਤੁਸੀਂ ਅੱਜ ਸਹੀ ਫੈਸਲੇ ਲਿੱਤੇ ਤੇ ਤੁਹਾਡੀ ਆਉਣ ਵਾਲੇ ਸਮੇਂ ਦੇ ਵਿੱਚ ਸਹੀ ਪੋਜੀਸ਼ਨ ਹੋਣੀ ਹੈ ਜੇ ਤੁਸੀਂ ਗਲਤੁਰ ਘਟਿਆ ਫੈਸਲੇ ਲਿੱਤੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਸੱਤਾ ਨਹੀਂ ਰਹਿਣੀ ਤੁਹਾਡਾ ਤੁਹਾਡਾ ਆਉਣ ਵਾਲਾ ਸਮਾਂ ਫਿਰ ਸਹੀ ਨਹੀਂ ਹੈ ਮੈਂ ਤੁਹਾਨੂੰ ਧਮਕੀ ਨਹੀਂ ਦੇ ਰਿਹਾ ਮੈਂ ਤੁਹਾਨੂੰ ਬਦਦਵਾ ਨਹੀਂ ਦੇ ਰਿਹਾ ਮੈਂ ਤੁਹਾਨੂੰ ਐਸੇ ਭਰਾ ਦੇ ਨਾਤੇ ਤੁਹਾਨੂੰ ਇੱਕ ਬੋਲ ਰਿਹਾ ਕਿ ਤੁਹਾਡਾ ਇਹ ਬਹੁਤ ਤੁਸੀਂ ਤੁਹਾਨੂੰ ਗਲਤ ਸਲਾਹਾਂ ਦੇ ਕੇ ਤੁਹਾਨੂੰ ਗਲਤ ਰਾਹੇ ਪਾਉਂਦਾ ਪਿਆ ਤੇ ਉਸ ਤੋਂ ਬਚੀਏ ਮੈਂ ਫਿਰ ਕਹਿੰਦਾ ਕਿ ਤੁਹਾਡੇ ਅੱਜ ਦੇ ਫੈਸਲੇ ਤੁਹਾਡੇ ਆਉਣ ਵਾਲੇ ਕੱਲ ਦਾ ਫੈਸਲਾ ਕਰਨਗੇ ਵੈਰ ਗੁਰਜੀਕਾ ਕੱਲ ਦਾ ਵੈਰ ਗੁਰਜੀ ਕੀਫਾ